ਹੁਣ ਜਿਵੇਂ ਮਹਾਰਾਣੀ ਪ੍ਰਨੀਤ ਕੌਰ ਖੜੀ ਹੋ ਰਹੀ ਹੈ ਇੱਕ ਪਾਸੇ, ਇੱਕ ਪਾਸੇ ਜੇ ਗੱਲ ਕਰੀਏ ਤਾਂ ਡਾਕਟਰ ਧਰਮਵੀਰ ਗਾਂਧੀ।
ਮਹਾਰਾਣੀ ਤੋਂ ਕਿਸੇ ਮਿਲਦੀ ਨਹੀਂ, ਮਹਿਲਾ ਮਾ ਜਾ ਕੇ ਪੁੱਛ ਲੈ, ਕੋਈ ਮਿਲਦੀ ਹੋ ਨਹੀਂ ਹੈ ਨਾ ਤਾਂ ਕੁ- ਕੁੱਤੇ ਬੰਦ ਰੱਖੇ ਬੜੇ ਬੜੇ ਅੰਦਰ। ਇਹਨੂੰ ਕਿਹੜਾ ਵੋਟ ਪਾ ਦੇਗਾ? ਇਹਨੂੰ ਤਾਂ ਜਦ ਮਰਜ਼ੀ ਮਿਲੇ ਜਾ, ਯੂਨੀਵਰਸਿਟੀ ਬੈਠਾ ਹੋ, ਸਾਰੇ ਹੀ ਬਾਤ ਸੁਣ ਰਿਹਾ। ਹਾਂ, ਦੱਸੋ ਕਿਆ ਕੰਮ ਆ ਕਿਹਨੂੰ ਥਾਣੇ ਮੈਂ ਜਾਂਦਾ, ਆਪ ਜਾ ਰਿਹਾ ਫੈਸਲੇ ਕਰਾਣੇ ਪਿੰਡਾਂ ਦੇ ਵਿੱਚ ਮਾਂ।
ਮੈਂ ਬੀਜੇਪੀ ਨੂੰ ਤਾਂ ਬਿਲਕੁਲ ਵੋਟ ਨਹੀਂ ਪਾਣੀ।
ਉਹ ਕਾਰਨ?
ਕਾਰਨ ਰਿਲੀਜੀਅਸ, ਜਦੋਂ ਦੀ ਉਹ ਆਈ ਹੈ ਨਾ ਕਿ ਰਿਲੀਜੀਅਸ ਮੁੱਦੇ ਨਾ ਵਾਲੇ ਇਨਕਰੀਜ਼ ਹੋਏ ਆ।
ਤੁਹਾਨੂੰ ਕੀ ਲੱਗਦਾ ਕਿ ਇਸ ਵਾਰੀ ਵੋਟ ਪਾਰਟੀ ਦੇਖ ਕੇ ਦਿੱਤੀ ਜਾਊਗੀ ਜਾਂ ਬੰਦੇ ਦਾ ਚਿਹਰਾ ਦੇਖ ਕੇ ਦਿੱਤੀ ਜਾਊਗੀ, ਜਾਂ ਜਿਹੜੇ ਬੰਦੇ ਜਿਹੜੇ ਪਾਰਟੀ ਨੇ ਆਲਰੇਡੀ ਕੰਮ ਕੀਤੇ ਨੇ ਉਸ ਬੇਸ ਤੇ?
ਬੰਦੇ ਦਾ ਚਿਹਰਾ ਤਾਂ ਕੋਈ ਹੈ ਹੀ ਨਹੀਂ ਜੀ, ਬਰਸਾਤੀ ਡੱਡੂ ਨੇ ਜੀ। ਜਿੱਥੇ ਦੇਖਦੇ ਆ ਪੱਲਾੜਾ ਪਹਾੜੀ, ਆਪਾਂ ਉੱਧਰ ਹੀ ਪਹੁੰਚ ਜਾਣਾ। ਕਿ ਸਰਕਾਰਾਂ ਪਹਿਲਾਂ ਹੁੰਦੀਆਂ ਸੀ, ਕੰਮ ਹੁੰਦੇ ਸੀਗੇ, ਹੁਣ ਤਾਂ ਕੋਈ ਕੰਮ ਹੀ ਨਹੀਂ ਹੁੰਦਾ। ਚਾਹੇ ਤੁਸੀਂ ਆਮ ਆਦਮੀ ਪਾਰਟੀ ਲਾ ਲਓ, ਚਾਹੇ ਕਾਂਗਰਸ ਲਾ ਲਓ। ਪਾਲ ਜੀ ਐ ਅਕਾਲੀ ਦਲ 'ਚ ਸੀਗੇ, ਐਮਐਲਏ ਦੀ ਟਿਕਟ ਤੇ ਖੜ ਚੁੱਕੇ ਨੇ, ਹੁਣ ਆਮ ਆਦਮੀ ਪਾਰਟੀ 'ਚ ਆ ਗਏ। ਕਿਹਦੇ ਤੇ ਭਰੋਸਾ ਰੱਖ ਕੇ ਵੋਟ ਪਾ ਸਕਦੇ ਹਾਂ ਆਪਾਂ ਜੀ? ਸਭ ਆਪਣੇ ਦੇਖਦੇ ਆ ਕਿ ਜਿੱਥੇ ਪੱਲਾ ਭਾਰੀ ਲੱਗਦਾ, ਅਗਲਾ ਉੱਥੇ ਜਾ ਕੇ ਬਹਿ ਜਾਂਦਾ ਹੈ।
ਵੋਟ ਤਾਂ ਆਪਾਂ ਭੁਗਤਾਨ ਜਾਵਾਂਗੇ ਹੀ ਨਾ, ਆਪਾਂ ਕਿਸ ਪਾਰਟੀ ਨੂੰ ਭੁਗ- ਭੁਗਤਾਵਾਂਗੇ?
ਜਾਣ ਤੋਂ ਪਹਿਲਾਂ ਹੀ ਭੁਗਤ ਜਾਂਦੀ ਹੈ ਵੀਰੇ। ਤੁਸੀਂ ਬਾਰਾਂ ਵਜੇ ਤੋਂ ਬਾਅਦ ਜਾਓ, ਤੁਹਾਡੀ ਵੋਟ ਹੀ ਨਹੀਂ ਮਿਲਣੀ, ਪਹਿਲੀ ਪਈ ਹੋਏਗੀ ਕਿਸੇ ਨੂੰ ਕਿਸੇ ਨੂੰ।
ਜਿਵੇਂ ਹੀ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦਾ ਬਿਗਲ ਵੱਜਿਆ ਹੈ ਤਾਂ ਆਮ ਲੋਕ ਇਸ ਚੋਣਾਂ ਬਾਰੇ ਕੀ ਸੋਚਦੇ ਨੇ? ਅੱਜ ਅਸੀਂ ਪਟਿਆਲਾ ਦੇ ਪੁਰਾਣੇ ਬੱਸ ਸਟੈਂਡ ਤੇ ਪਹੁੰਚੇ ਹਾਂ, ਕਿਉਂਕਿ ਸਰਕਾਰ ਵੱਲੋਂ ਪੁਰਾਣਾ ਬੱਸ ਸਟੈਂਡ ਜਿਹੜਾ ਉਹ ਉਹ ਚਾਲੂ ਕੀਤਾ ਗਿਆ ਹੈਗਾ। ਲੋਕਾਂ ਦੀ ਰਾਏ ਜਾਣਦੇ ਹਾਂ, ਲੋਕ ਕੀ ਸੋਚਦੇ ਨੇ, ਕਿਸ ਅ, ਜਿਹੜੀ ਵੋਟ ਹੈ ਲੋਕ, ਕਿਉਂਕਿ ਐਮਐਲਏ, ਐਮਪੀ ਚਾਹੇ ਗੱਲ ਕਰ ਰਹੀ ਹੈ, ਚਾਹੇ ਮੁੱਖ ਮੰਤਰੀ ਦੀ ਗੱਲ ਕਰ ਰਹੀ ਹੈ, ਚਾਹੇ ਪ੍ਰਧਾਨ ਮੰਤਰੀ ਦੀ ਗੱਲ ਕਰ ਰਹੀ ਹੈ, ਬਣਦੇ ਇਹ ਆਮ ਲੋਕਾਂ ਦੀ ਵੋਟਾਂ ਦੇ ਨਾਲ ਹੀ ਨੇ। ਪਰ ਲੋਕ ਹੁਣ ਇਸ ਵਾਰ ਫਤਵਾ ਕਿਹਦੇ ਨਾਮ ਤੇ ਜਾਰੀ ਕਰਨਗੇ? ਕੀ ਉਹ ਪਾਰਟੀ ਦੇ ਨਾਮ ਤੇ ਵੋਟ ਪਾਉਣਗੇ ਜਾਂ ਬੰਦੇ ਦਾ ਚਿਹਰਾ ਦੇਖ ਕੇ, ਜਿਵੇਂ ਕੁਝ ਨਵੇਂ ਚਿਹਰੇ ਵੀ ਆ ਰਹੇ ਨੇ ਜਿਹੜੇ ਮਾ- ਅ, ਕਹਿ ਸਕਦੇ ਹਾਂ ਕਈ ਪਾਰਟੀਆਂ ਨੇ ਜਿਹੜੇ ਅਨਾਉਂਸ ਕੀਤੇ ਹੈਗੇ ਨੇ ਕਿ ਇਸ ਕਿਸੇ ਕਿਸੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚੋਂ ਉਹ ਖੜੇ ਹੋ ਰਹੇ ਨੇ ਅ, ਲੋਕ ਸਭਾ ਚੋਣਾਂ ਲਈ, ਜਾਂ ਉਹ ਪੁਰਾਣੇ ਚਿਹਰਿਆਂ ਨੂੰ ਵੋਟ ਕਰਨਗੇ? ਕਿਹੜੀ ਸਰਕਾਰ ਜਿਹੜੀ ਹੈਗੀ ਆ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਬਣੂਗੀ? ਜਿਹੜੇ ਲੋਕ ਜ਼ਰੂਰ ਅਸੀਂ ਪੁਰਾਣੇ ਬੱਸ ਸਟੈਂਡ ਆ ਉੱਥੇ ਜ਼ਰੂਰ ਆ, ਉਹਨਾਂ ਨਾਲ ਗੱਲਬਾਤ ਜ਼ਰੂਰ ਕਰਾਂਗੇ। ਦੇਖ ਸਕਦੇ ਹੋ ਪੁਰਾਣੇ ਬੱਸ ਸਟੈਂਡ ਦੀਆਂ ਤਸਵੀਰਾਂ ਨੇ। ਅ, ਅ, ਗੱਲ ਕਰ ਲੈਂਦੇ ਆ। ਕੀ ਨਾਮ ਹੈ ਬਾਊ ਜੀ ਤੁਹਾਡਾ?
ਜੈ ਕਿਸ਼ਨ ਬਾਈ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਘਨੌਰ ਤੇ ਵੀਰੇ।
ਠੀਕ ਹੈ। ਜਿਵੇਂ ਹੁਣ ਵੋਟਾਂ ਨੇ, ਤੁਹਾਨੂੰ ਪਤਾ ਹੀ ਹੈ, ਤੇ ਕਿਹੜੀ ਸਰਕਾਰ ਹੈ ਜਾਂ ਕਿਹੜਾ ਇਨਸਾਨ ਹੈ, ਜਾਂ ਇਨਸਾਨ ਨੂੰ ਦੇਖ ਕੇ ਵੋਟ ਪਾਉਂਗੇ ਜਾਂ ਪਾਰਟੀ ਨੂੰ ਦੇਖ ਕੇ ਵੋਟ ਪਾਉਂਗੇ?
ਇਨਸਾਨ ਨੂੰ ਦੇਖਾ ਵੋਟ ਪਾਉਂਗੇ ਭਰਾਵਾ, ਜਿਹੜਾ ਚੰਗਾ ਚੰਗਾ ਕੰਮ ਕਰਾਗਾ।
ਹੂੰ ਕੌਣ ਕੰਮ ਕਰ ਰਿਹਾ ਤੁਹਾਡੇ ਏਰੀਆ 'ਚ? ਐਮਐਲਏ ਕੌਣ ਹੈ?
ਐਮਐਲਏ ਗੁਰਲਾਲ ਆ ਜੀ।
ਗੁਰਲਾਲ ਸਿੰਘ ਘਨੌਰ।
ਹਾਂਜੀ ਹਾਂਜੀ।
ਕਿਵੇਂ ਲੱਗਦਾ ਕੰਮ ਕਿਵੇਂ ਕਰ ਰਿਹਾ?
ਕੰਮ ਠੀਕ ਕਰ ਰਿਹਾ ਜੀ।
ਠੀਕ ਕਰ ਰਿਹਾ?
ਠੀਕ ਆ।
ਖੁਸ਼ ਹੋ ਕੰਮ ਤੋਂ?
ਹਾਂ ਜੀ, ਖੁਸ਼ ਹਾਂ।
ਕਿਹੜੇ ਕਿਹੜੇ ਕੰਮ ਕਰਾਏ ਆ ਤੁਹਾਡੇ ਆਪਦੇ ਪਰਸਨਲ?
ਕੋਈ ਮਤਲਬ ਸਾਡਾ ਮ- ਮਤਲਬ ਵਧੀਆ ਕੰਮ ਕਰ ਰਿਹਾ ਜੀ ਬਿਲਕੁਲ।
ਤੁਹਾਡੇ ਘਰ ਦੇ ਵਿੱਚ ਕਿਸੇ ਨੂੰ ਨੌਕਰੀ ਮਿਲੀ?
ਨੌਕਰੀ ਨਹੀਂ ਮਿਲੀ ਜੀ, ਵੀ ਊਂ ਝੂਠ ਬੋਲਦੇ, ਨੌਕਰੀ ਕਿਸੇ ਨੂੰ ਨਹੀਂ ਮਿਲੀ ਜੀ।
ਹਾਂ। ਰਾਸ਼ਨ ਮਿਲਦਾ?
ਰਾਸ਼ਨ ਮਿਲਦਾ ਜੀ।
ਉਹ ਮਿਲ ਰਿਹਾ ਜਿਵੇਂ ਪਹਿਲਾਂ ਕੱਟੇ ਗਏ ਸੀ ਕਾਰਡ ਉਹ?
ਤੇ ਆਟਾ ਹੀ ਮਿਲ ਰਿਹਾ ਜੀ, ਕਣਕ ਹੀ ਮਿਲ ਰਹੀ ਹੈ ਤੇ ਵੱਧ ਵੱਧ ਸਮਾਨ ਮਿਲ ਰਿਹਾ ਜੀ।
ਅੱਛਾ, ਮਤਲਬ ਸਾਰੇ ਕੰਮ ਹੋ ਰਹੇ ਨੇ, ਪੂਰਾ ਪਿੰਡ ਖੁਸ਼ ਹੈ?
ਹੋਰ ਨਹੀਂ। ਸਾਰਾ ਪ- ਸਾਰਾ ਲਾਗੀ ਖੁਸ਼ ਆ ਜੀ, ਹਾਂਜੀ।
ਮਤਲਬ ਗੁਰਲਾਲ ਸਿੰਘ ਘਨੌਰ ਵਧੀਆ ਕੰਮ ਕਰ ਰਹੇ ਤੁਹਾਡੇ ਏਰੀਏ ਦੇ।
ਵਧੀਆ ਕੰਮ ਕਰ ਰਿਹਾ, ਹਾਂਜੀ ਹਾਂਜੀ ਹਾਂਜੀ।
ਹੁਣ ਆਉਣ ਵਾਲੇ ਟਾਈਮ ਦੇ ਵਿੱਚ ਵੋਟ ਕਿਹਨੂੰ ਕਰੋਗੇ?
ਪੈਸੀ ਨੂੰ ਪਾਵਾਂਗੇ ਜੀ।
ਨਹੀਂ, ਹੁਣ ਜਿਵੇਂ ਮਹਾਰਾਣੀ ਪਰਨੀਤ ਕੌਰ ਖੜੀ ਹੋ ਰਹੀ ਹੈ ਇੱਕ ਪਾਸੇ, ਇੱਕ ਪਾਸੇ ਜੇ ਗੱਲ ਕਰੀਏ ਤਾਂ ਡਾਕਟਰ ਧਰਮਵੀਰ ਗਾਂਧੀ।
ਬੜੇ ਵੀਰ, ਪਤਾ ਕਿਆ ਗੱਲ ਆ, ਮਹਾਰਾਣੀ ਤੋਂ ਕਿਸੇ ਨੂੰ ਮਿਲਦੀ ਨਹੀਂ, ਮਹਿਲਾਵਾਂ ਜਾ ਕੇ ਪੁੱਛ ਲੈ, ਕੋਈ ਮਿਲਦੀ ਉਹ ਨਹੀਂ ਹੈ ਉਹਨਾਂ ਤੋਂ। ਕੁ- ਕੁੱਤੇ ਬੰਦ ਰੱਖੇ ਬੜੇ ਬੜੇ ਅੰਦਰ। ਇਹਨੂੰ ਕਿਹੜਾ ਵੋਟ ਪਾਤੇਗਾ? ਇਹਨੂੰ ਤਾਂ ਜਦ ਮਰਜੀ ਮਿਲੇ ਜਾ, ਯੂਨੀਵਰਸਿਟੀ ਬੈਠਾ ਆਇਓ, ਸਾਰੇ ਹੀ ਬਾਤ ਸੁਣ ਰਿਹਾ। ਹਾਂ, ਦੱਸੋ ਕਿਆ ਕੰਮ ਕਿਹਨੂੰ ਥਾਣੇ ਮੈਂ ਜਾਂਦਾ, ਆਪ ਜਾ ਰਿਹਾ ਫੈਸਲੇ ਕਰਾਣੇ ਪਿੰਡਾਂ ਦੇ ਵਿੱਚ ਮਾਂ। ਇਹ ਤਾਂ ਸੁਣਦੀ ਨਹੀਂ ਕਿਸੇ ਕੇ ਜੀ। ਇਹ ਮਾਤਾ ਨਾਲ ਜਲਾਲ ਵਰਤਾ, ਇਹਨੇ ਗੰਦ ਪਾ ਰੱਖਿਆ, ਬੜੇ ਬੜੇ ਲੀਡਰ ਫਸਾ ਦੀ ਅੰਦਰ, ਜਿਹੜੇ ਖਰਚਾ ਵੀ ਕਰਨਾ, ਰੋਟੀ ਪਾਣੀ ਦਾ ਖਰਚਾ ਸਾਰਾ ਦਿਆ। ਬੰਦਾ ਦੇਖ ਕੇ ਵੋਟ ਪਾਵੇਗਾ ਭਰਾਵਾ।
ਮਤਲਬ ਤੁਸੀਂ ਗੱਲ ਕਰ ਰਹੇ ਹੋ ਤਾਂ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਨੇ, ਉਹ ਮਤਲਬ ਵਧੀਆ ਕੰਮ ਕਰ ਰਹੇ ਨੇ।
ਵਧੀਆ ਕੰਮ ਕਰ ਰਹੇ ਭਰਾਵਾ।
ਮਤਲਬ ਹੁਣ ਪਾਰਟੀ ਆਮ ਆਦਮੀ ਪਾਰਟੀ ਤੋਂ ਕੋਈ ਵੀ ਬੰਦਾ ਖੜਾ ਹੋਏਗਾ, ਉਹਨੂੰ ਵੋਟ ਪਾਉਂਗੇ?
ਹਾਂਜੀ ਹਾਂਜੀ ਹਾਂਜੀ, ਉਹਨੂੰ ਪਾਵਾਂਗੇ ਜੀ, ਹਾਂਜੀ ਹਾਂਜੀ।
ਠੀਕ ਹੈ। ਸੋ ਦੇਖਦੇ ਹਾਂ, ਹੋਰ ਵੀ ਯੂਥ ਵੀ ਸਾਡੇ ਨਾਲ ਨੇ, ਲ- ਕੁੜੀਆਂ ਸਾਡੇ ਨਾਲ ਨੇ। ਕੀ ਨਾਮ ਹੈ ਜੀ ਤੁਹਾਡਾ?
ਕਰਮਜੀਤ ਕੌਰ।
ਕਿੱਥੋਂ ਦੇ ਹੋ?
ਮੈਂ ਸਰਾਲਾ ਕਲਾਂ ਦੀ ਹਾਂ।
ਅੱਛਾ, ਤੇ ਜਿਹੜੀ ਇਸ ਵਾਰ ਵੋਟ ਕਰੋਗੇ, ਪਾਰਟੀ ਨੂੰ ਦੇਖ ਕੇ ਕਰੋਗੇ, ਇਨਸਾਨ ਦੀ ਚਿਹਰਾ ਦੇਖ ਕੇ ਕਰੋਗੇ? ਕਿ ਨਵੇਂ ਨਵੇਂ ਚਿਹਰੇ ਅ, ਸਾਹਮਣੇ ਆ ਰਹੇ ਨੇ, ਬੀਜੇਪੀ ਆ, ਜਿਵੇਂ ਅਕਾਲੀ ਦਲ ਦੀ ਗੱਲ ਕਰੀਏ, ਕਾਂਗਰਸ ਦੀ ਗੱਲ ਕਰੀਏ, ਕਿਹਨਾਂ ਨੂੰ ਵੋਟ ਕਰੋਗੇ?
ਮੇਰੇ ਅਕੋਰਡਿੰਗ ਤਾਂ ਇਹ ਹੈ ਨਾ ਕਿ ਸਭ ਤੋਂ ਪਹਿਲਾਂ ਕਈ ਵਾਰ ਇਹ ਹੁੰਦਾ ਨਾ ਕਿ ਆਪਾਂ ਜਿਹੜੀ ਪਾਰਟੀ ਚੱਲਦੀ ਪਈ ਹੈ, ਹੈ ਨਾ, ਉਸੀ ਨੂੰ ਵੋਟ ਕਰੀ ਜਾਂਦੇ ਆ। ਐਟਲੀਸਟ ਜਿਹੜੇ ਨਿਊ ਹੋਲਡਰ ਖੜ੍ਹੇ ਹੋਏ ਆ, ਉਹਨਾਂ ਨੂੰ ਵੀ ਵੋਟ ਕਰਨੀ ਚਾਹੀਦੀ ਹੈ। ਮੈਂ ਨਾ ਇਹ ਦੇਖਦੀ ਹਾਂ ਕਿ ਅਗਰ ਕਿਸੇ ਦਾ ਕੰਮ ਵਧੀਆ ਆ, ਮੈਂ ਪਹਿਲੀ ਵਾਰ ਵੋਟ ਪਾਉਂਗੀ।
ਹੂੰ ਮਤਲਬ ਹੁਣ ਅਠਾਰਾਂ ਪਲੱਸ ਹੁਣ ਹੋਏ ਹੋ?
ਯਾ, ਮੈਂ ਅਠਾਰਾਂ ਪਲੱਸ ਆ, ਠੀਕ ਹੈ, ਤਾਂ ਮੈਂ ਕਿਸੇ ਦਾ ਚਿਹਰਾ ਮੋਹਰਾ ਦੇਖ ਕੇ ਵੋਟ ਨਹੀਂ ਪਾਉਂਗੀ, ਕਿਸੇ ਦੇ ਕੰਮ ਕਿਹੋ ਜਿਹੇ ਨੇ ਉਹ ਵੇਖ ਕੇ ਮੈਂ ਵੋਟ ਪਾਉਣੀ ਆ।
ਪਰ ਤੁਸੀਂ ਅਠਾਰਾਂ ਸਾਲ ਦੇ ਹੋ ਗਏ, ਤੁਸੀਂ ਦੇਖਿਆ ਹੀ ਹੋਣਾ ਕਿਹੜਾ ਬੰਦਾ ਕੰਮ ਕਰ ਰਿਹਾ ਹੈ, ਕਿਹੜੀ ਪਾਰਟੀ ਦੇ ਜਿਹੜੇ ਵਰਕਰ ਆ ਜਾਂ ਜਿਹੜੇ ਵਲੰਟੀਅਰ ਦੀ ਕਿਹੜੇ ਕਿਹੜੇ ਕੰਮ ਕਰ ਰਹੇ ਨੇ।
ਮੈਂ ਬੀਜੇਪੀ ਨੂੰ ਤਾਂ ਬਿਲਕੁਲ ਵੋਟ ਨਹੀਂ ਪਾਉਣੀ।
ਉਹ ਕਾਰਨ?
ਕਾਰਨ ਰਿਲੀਜੀਅਸ, ਜਦੋਂ ਦੀ ਉਹ ਆਈ ਹੈ ਨਾ ਕਿ ਰਿਲੀਜੀਅਸ ਮੁੱਦੇ ਨਾ ਬਾਹਲੇ ਇਨਕਰੀਜ਼ ਹੋਏ ਆ, ਤੁਹਾਨੂੰ ਪਤਾ ਹੀ ਹੈ ਜਿਵੇਂ ਕਿ, ਹੈ ਨਾ, ਤਾਂ ਉਹ ਚੀਜ਼ ਨਹੀਂ ਮੈਨੂੰ ਚਾਹੀਦੀ, ਹੈ ਨਾ, ਕਿ ਇੰਡੀਆ ਦੇ ਵਿੱਚ ਸਿਰਫ, ਹੈ ਨਾ, ਲੋਕੀ ਧਾਰਮਿਕ ਮੁੱਦਿਆਂ 'ਤੇ ਹੀ ਲੜੀ ਜਾ ਰਹੇ ਹੈ। ਉਹ ਜਿਹੜਾ ਆਪਸੀ ਕੋਆਪਰੇਸ਼ਨ ਹੈ ਉਹ ਤਾਂ ਖਤਮ ਹੀ ਹੋ ਗਿਆ। ਬਟ ਮੈਂ ਉਹਨੂੰ ਵੋਟ ਨਹੀਂ ਪਾਉਣੀ, ਮੈਂ ਬਾਕੀ ਜਿਸ ਮਰਜ਼ੀ ਨੂੰ ਪਾਵਾਂ, ਬਟ ਉਹਨੂੰ ਤਾਂ ਬਿਲਕੁਲ ਨਹੀਂ।
ਨਹੀਂ, ਇਹੋ ਜਿਹਾ ਕਿਹੜਾ ਕੰਮ ਹੈ ਜਿਹੜਾ ਤੁਹਾਡਾ ਕਿਸੇ ਸਰਕਾਰ, ਜਿਵੇਂ ਹੁਣ ਸਰਕਾਰਾਂ ਚੱਲ ਰਹੀਆਂ ਨੇ, ਤੁਹਾਡਾ ਆਪਣਾ ਪਰਸਨਲ ਕੰਮ ਕਿਹੜਾ ਹੋਇਆ ਹੈ ਘਰ ਦੇ ਵਿੱਚ?
ਮੇਰਾ ਪਰਸਨਲ ਕੰਮ ਤਾਂ ਕੋਈ ਨਹੀਂ ਹੋਇਆ ਹਾਲੇ।
ਹੂੰ ਜੇ ਆਪਾਂ ਏਰੀਏ ਦੀ ਗੱਲ ਕਰੀਏ, ਜਿਵੇਂ ਤੁਹਾਡੇ ਪਿੰਡ ਦੀ ਜਾਂ ਸ਼ਹਿਰ ਦੀ ਗੱਲ ਕਰੀਏ, ਉੱਥੋਂ ਦੀ ਡਿਵੈਲਪਮੈਂਟ ਕਿਵੇਂ ਹੋ ਰਹੀ ਹੈ, ਨੌਕਰੀਆਂ?
ਮੈਂ ਪਿੰਡ ਦੀ ਪਿੰਡ ਦੀ ਗੱਲ ਕਰ ਸਕਦੇ ਹਾਂ, ਜਿਵੇਂ ਸਾਡਾ ਪਿੰਡ ਦਾ ਸਕੂਲ ਸੀ, ਹੈ ਨਾ, ਸਾਰੇ ਟਾਈਮ ਦਾ ਵਾਲਾ ਬੇਕਾਰ ਜਿਹਾ ਸੀਗਾ, ਹੈ ਨਾ, ਬਟ ਹੁਣ ਦਾ ਜੋ ਸਮਾਰਟ ਸਕੂਲ ਹੈ, ਉਹ ਸਕੂਲ ਨੂੰ ਦੇਖ ਕੇ ਮੈਂ ਬਹੁਤ ਖੁਸ਼ ਹੁੰਦੀ ਹਾਂ।
ਆ ਹੁਣ ਦੋ ਸਾਲਾਂ ਚ ਬਣੇ ਆ ਮਤਲਬ?
ਹਾਂਜੀ।
ਧਰਮਸ਼ਾਲਾ ਦੀ ਗੱਲ ਕਰੀਏ, ਪਿੰਡ ਦੇ ਵਿੱਚ ਡਿਸਪੈਂਸਰੀ ਦੀ ਗੱਲ ਕਰੀਏ, ਉਹ ਸਾਰੀ ਚੀਜ਼ਾਂ ਹੈਗੀਆਂ ਨੇ?
ਹੈਗੀ ਹੈ।
ਮਤਲਬ
ਸਕੂਲ ਨੂੰ ਦੇਖ ਕੇ ਬਹੁਤ ਸੈਟਿਸਫਾਈ ਹਾਂ ਜੋ ਕਿ ਸਾਡਾ ਸਕੂਲ ਬਣ ਗਿਆ।
ਮਤਲਬ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਕੁਛ ਮਿਲ ਜਾਂਦੇ ਐਮਐਲਏ ਆਰਾਮ ਨਾਲ?
ਹੂੰ। ਉਸ ਇਨਡਾਇਰੈਕਟਲੀ ਕਹਿ ਲਓ ਤਾਂ ਮੇਰੇ ਭਰਾ ਉਹ ਕਬੱਡੀ ਦੇ ਪਲੇਅਰ ਸੀਗੇ ਹੈ ਨਾ, ਤਾਂ ਮੇਰੇ ਜਿਹੜੇ ਭਰਾ ਹੈ ਹੈ ਨਾ, ਉਹ ਉਹਨਾਂ ਨਾਲ ਵੀ ਖੇਡੇ ਹੋਏ ਆ।
ਹੂੰ ਹੂੰ ਅੱਛਾ, ਗੁਰਲਾਲ ਘਨੌਰ ਨਾਲ।
ਹਾਂਜੀ, ਤਾਂ ਮੇਰੇ ਭਰਾ ਦਾ ਨਾਮ ਹੈ ਨਾ ਜਸਵੀਰ ਸਿੰਘ ਹੈ, ਫਿਲਹਾਲ ਉਹ ਪ੍ਰਾਈਵੇਟ ਕੰਡਕਟਰ ਹੈ, ਤਾਂ ਉਹਨਾਂ ਨਾਲ ਵੀ ਖੇਡੇ ਹੋਏ ਆ। ਮੈਂ ਉਹਨਾਂ ਨੂੰ ਕਦੇ ਹੈ ਨਾ ਡਾਇਰੈਕਟਲੀ ਨਹੀਂ ਮਿਲੀ, ਬਟ ਮੈਂ ਉਹਨੂੰ ਜਾਣਦੀ ਹਾਂ।
ਜਿਵੇਂ ਤੁਹਾਡੇ ਭਰਾ ਤੁਸੀਂ ਦੱਸ ਰਹੇ ਹੋ, ਅਹ, ਕਿਹੜੇ ਪ੍ਰਾਈਵੇਟ ਕੰਡਕਟਰ, ਕਿਸੇ ਪ੍ਰਾਈਵੇਟ ਬੱਸ ਤੇ ਨੇ ਜਾਂ ਪੀਆਰਟੀ?
ਹਾਂਜੀ, ਉਹ ਖੱਟੜਾ ਖੱਟੜਾ ਵਾਸਤੇ ਆ।
ਠੀਕ ਹੈ, ਕੀ ਕਹਿਣਾ ਚਾਹੁੰਦੇ? ਹਾਂਜੀ ਹਾਂਜੀ,
ਅੱਜ ਤਾਂ ਵੀਰੇ ਕਹਿੰਦੇ ਜਾਂਦੇ ਆ, ਸਾਡਾ ਬੱਸ ਸਟੈਂਡ ਜਗ੍ਹਾ ਦੇਖ, ਗੁਰਲਾਲ ਘਨੌਰ ਨੇ ਬੁਲਾਇਆ ਬਣਾਇਆ ਜੀ। ਇਹ ਬੇਟੀ ਨੂੰ ਪੁੱਛ ਲੈ, ਇੰਨਾ ਇੰਨਾ ਪਾਣੀ ਮੈਂ ਪਾਣੀ ਮੈਨੂੰ ਮੈਂ ਕਰਾਂ ਮਤਲਬ ਜਲਾਲ ਵਰਤਾ ਜੀ, ਕੱਚਾ ਅੱਡਾ ਤਾਂ ਬਿਲਕੁਲ ਮਹਾਰਾਜ। ਅੱਜ ਵਿਚਾਰੇ ਰੌਣਕਾਂ ਲਾ ਰੱਖੀ ਘਨੌਰ ਅੱਡੇ ਮੈਂ ਜਗ੍ਹਾ ਦੇਖੋ ਜੀ, ਕੰਮ ਕਰ ਰਿਹਾ ਜੀ ਸਾਡੇ ਤਾਂ ਜੀ।
ਠੀਕ ਹੈ। ਸੋ ਜਿਵੇਂ ਕਹਿ ਰਹੇ ਨੇ ਬਾਊ ਜੀ ਕਿ ਗੁਰਲਾਲ ਘਨੌਰ ਦੇ ਏਰੀਏ ਦੇ ਨੇ, ਤਾਂ ਉਹਨਾਂ ਵੱਲੋਂ ਬਹੁਤ ਜ਼ਿਆਦਾ ਕੰਮ ਕੀਤੇ ਜਾ ਰਹੇ ਨੇ, ਬੜੇ ਖੁਸ਼ ਨੇ, ਕਿਉਂਕਿ ਹਲੇ ਕੋਈ ਪਰਸਨਲ ਕੰਮ ਤਾਂ ਨਹੀਂ ਗੱਲ ਕਰੀਏ, ਪਰ ਏਰੀਏ ਦੇ ਬੜੀ ਡਿਵੈਲਪਮੈਂਟ ਹੋਈ ਹੈ। ਭਾਜੀ ਸਾਡੇ ਨਾਲ ਨੇ। ਭਾਜੀ, ਕੀ ਨਾਮ ਹੈ ਤੁਹਾਡਾ?
ਹਰਪ੍ਰੀਤ ਸਿੰਘ ਜੀ।
ਭਾਜੀ, ਜਿਹੜੀ ਹੁਣ ਤੁਹਾਨੂੰ ਪਤਾ ਹੀ ਕਿ ਲੋਕ ਸਭਾ ਚੋਣਾਂ ਦੀ ਜਿਹੜੀ ਹੈਗੀ ਹੈ ਤਿਆਰੀ ਸ਼ੁਰੂ ਕਰ ਦਿੱਤੀ ਹੈ, ਕੰਡ- ਅਲੱਗ-ਅਲੱਗ ਕੈਂਡੀਡੇਟਸ ਜਿਹੜੇ ਹੈਗੇ ਨੇ ਮਾਰਕੀਟ 'ਚ ਉਤਾਰ ਦਿੱਤੇ ਗਏ ਨੇ। ਤੁਹਾਨੂੰ ਕੀ ਲੱਗਦਾ ਕਿ ਇਸ ਵਾਰੀ ਵੋਟ ਪਾਰਟੀ ਦੇਖ ਕੇ ਦਿੱਤੀ ਜਾਊਗੀ ਜਾਂ ਬੰਦੇ ਦਾ ਚਿਹਰਾ ਦੇਖ ਕੇ ਦਿੱਤੀ ਜਾਊਗੀ, ਜਾਂ ਜਿਹੜੇ ਬੰਦੇ ਜਿਹੜੇ ਪਾਰਟੀ ਨੇ ਆਲਰੇਡੀ ਕੰਮ ਕੀਤੇ ਨੇ ਉਸ ਬੇਸ ਤੇ ਕੀਤੀ?
ਬੰਦੇ ਦਾ ਚਿਹਰਾ ਤਾਂ ਕੋਈ ਹੈ ਹੀ ਨਹੀਂ ਜੀ, ਬਰਸਾਤੀ ਡੱਡੂ ਨੇ ਜੀ। ਜਿੱਥੇ ਦੇਖਦੇ ਹਾਂ ਪੱਲਾੜਾ ਪਹਾੜੀ, ਆਪਾਂ ਉੱਧਰ ਹੀ ਪਹੁੰਚ ਜਾਣਾ ਹੈ ਨਾ।
ਹੂੰ
ਕਿ ਸਰਕਾਰਾਂ ਪਹਿਲਾਂ ਹੁੰਦੀਆਂ ਸੀ, ਕੰਮ ਹੁੰਦੇ ਸੀਗੇ, ਹੁਣ ਤਾਂ ਕੋਈ ਕੰਮ ਹੀ ਨਹੀਂ ਹੁੰਦਾ। ਚਾਹੇ ਤੁਸੀਂ ਆਮ ਆਦਮੀ ਪਾਰਟੀ ਲਾ ਲਓ, ਚਾਹੇ ਕਾਂਗਰਸ ਲਾ ਲਓ। ਇਹੀ ਜਿਹੜੇ ਕਾਂਗਰਸੀ ਆ, ਉਹ ਬੀਜੇਪੀ 'ਚ ਕੈਪਟਨ ਸਾਹਿਬ ਪਹੁੰਚ ਕੇ ਦੇਖ ਲਓ।
ਹੂੰ
ਇੱਦਾਂ ਹੀ ਸਰਕਾਰਾਂ ਪਲਟੀਆਂ ਮਾਰਦੇ ਨੇ। ਹੁਣ ਹਰਪਾਲ ਜੀ ਐ ਅਕਾਲੀ ਦਲ 'ਚ ਸੀਗੇ, ਐਮ ਐਲ ਏ ਦੀ ਟਿਕਟ 'ਤੇ ਖੜ੍ਹ ਚੁੱਕੇ ਨੇ, ਹੁਣ ਆਮ ਆਦਮੀ ਪਾਰਟੀ 'ਚ ਆ ਗਏ। ਕਿਹਦੇ 'ਤੇ ਭਰੋਸਾ ਰੱਖ ਕੇ ਵੋਟ ਪਾ ਸਕਦੇ ਹਾਂ ਆਪਾਂ ਜੀ? ਅੱਜ ਦੇ ਟਾਈਮ 'ਚ ਕੋਈ ਵੀ ਨਹੀਂ ਕਿਸੇ ਦਾ ਹੈਗਾ ਜੀ। ਸਭ ਆਪਣੇ ਦੇਖਦੇ ਆ ਕਿ ਜਿੱਥੇ ਪੱਲਾ ਭਾਰੀ ਲੱਗਦਾ, ਅਗਲਾ ਉੱਥੇ ਜਾ ਕੇ ਬਹਿ ਜਾਂਦਾ।
ਪਰ ਵੋਟ ਤਾਂ ਆਪਾਂ ਭੁਗਤਾਨ ਜਾਵਾਂਗੇ ਹੀ ਨਾ, ਆਪਾਂ ਕਿਸ ਪਾਰਟੀ ਨੂੰ ਭੁਗ- ਭੁਗਤਾਵਾਂਗੇ?
ਜਾਣ ਤੋਂ ਪਹਿਲਾਂ ਹੀ ਭੁਗਤ ਜਾਂਦੀ ਹੈ ਵੀਰੇ।
ਹੂੰ
ਤੁਸੀਂ ਬਾਰਾਂ ਵਜੇ ਤੋਂ ਬਾਅਦ ਜਾਓ, ਤੁਹਾਡੀ ਵੋਟ ਹੀ ਨਹੀਂ ਮਿਲਣੀ।
ਹੂੰ
ਪਹਿਲੀ ਪਈ ਹੋਏਗੀ ਕਿਸੇ ਨੂੰ ਕਿਸੇ ਨੂੰ।
ਅੱਛਾ, ਮਤਲਬ ਆਪਣੇ ਆਪ ਹੀ ਭੁਗਤ ਜਾਂਦੀ ਹੈ।
ਕੀ ਪਾਵਾਂਗੇ? ਪਹਿਲੀ ਭੁਗਤ ਜਾਂਦੀ ਹੈ ਜੀ, ਬਾਰਾਂ ਵਜੇ ਤੋਂ ਬਾਅਦ ਕਿਸੇ ਨੂੰ ਨਹੀਂ ਮਿਲਦੀ। ਸੌ 'ਚ ਦਸ ਪਰਸੈਂਟ ਹੋਏਗੀ ਜਿਹਨੂੰ ਵੋਟ ਮਿਲ ਜੇਗੀ ਆਪਦੀ, ਬਾਕੀ ਨਹੀਂ ਮਿਲਦੀ।
ਨਾਰਾਜ਼ ਲੱਗਦੇ ਹੋ, ਕੀ ਗੱਲ, ਆਮ ਆਦਮੀ ਪਾਰਟੀ ਦੇ ਵੱਲੋਂ ਕੋਈ ਸ਼- ਕਮੀ ਰਹਿ ਗਈ ਹੈ?
ਆਮ ਆਦਮੀ ਪਾਰਟੀ ਠੀਕ ਹੈ, ਆਪਣੇ ਜਿੱਥੇ ਅਦਾਰੇ 'ਤੇ ਹੈਗੀ ਕੰਮ ਵਧੀਆ ਕਰ ਰਹੀ ਹੈ, ਨੋ ਡਾਊਟ ਕੰਮ ਨਹੀਂ ਕਰ ਰਹੀ, ਪਰ ਹਜੇ ਆਏ ਨੂੰ ਇਹਨੂੰ ਦੋ ਸਾਲ ਹੋਏ ਆ, ਇਹਨੂੰ ਸਮਾਂ ਚਾਹੀਦਾ ਕੁਛ। ਆਪਾਂ ਉਹਨਾਂ ਨੂੰ ਇੰਨਾ ਸਮਾਂ ਦੇ ਤਾ ਕਿ ਇਹਨੂੰ ਵੀ ਸਮਾਂ ਦੇਵਾਂਗੇ, ਦੇਖਾਂਗੇ ਕੀ ਬਣਦਾ ਅੱਗੇ ਜਾ ਕੇ ਜੀ।
ਪਟਿਆਲੇ ਤੁਹਾਨੂੰ ਲੱਗਦਾ ਕਿੰਨੀ ਕੁ ਡਿਵੈਲਪਮੈਂਟ ਹੋਈ ਹੈ?
ਨਥਿੰਗ ਭਾਜੀ, ਕੁਛ ਨਹੀਂ ਕਹਿ ਸਕਦੇ ਫਿਲਹਾਲ ਤਾਂ।
ਹੂੰ ਰੁਜ਼ਗਾਰ?
ਰੁਜ਼ਗਾਰ ਤਾਂ ਵੈਸੇ ਨਹੀਂ ਹੈਗਾ ਜੀ, ਜਿਹੜਾ ਕੰਮ ਹੈਗਾ ਉਹ ਇਸ ਟਾਈਮ ਜ਼ੀਰੋ ਹੈ। ਇਸ ਟਾਈਮ ਬਦਮਾਸ਼ੀ ਚੱਲ ਰਹੀ ਹੈ ਜਿਹੜੀ ਹੈਗੀ ਹੈ ਜੀ।
ਹੂੰ
ਰੋਜ਼ ਦੀ ਲੜਾਈ ਝਗੜੇ ਦੇ ਰੋਜ਼ ਦੇ ਖਬਰ ਆਉਂਦੇ ਆ। ਗੁਰਬਖਸ਼ ਕਲੋਨੀ ਦੇਖ ਲਓ, ਆਹ ਐਤਵਾਰ ਦੀ ਗੱਲ ਹੈ, ਸ਼ਾਮੀ ਸਾਢੇ ਛੇ ਸੱਤ ਵਜੇ ਦਾ ਟਾਈਮ ਹੋਣਾ। ਕੋਈ ਇੰਨੀ ਤਗੜੀ ਕਲੋਨੀ ਕਹੀ ਜਾਂਦੀ ਹੈ ਗੁਰਬਖਸ਼ ਕਲੋਨੀ, ਵੀ ਆਈ ਪੀ ਕਲੋਨੀ ਹੈ ਇੱਕ ਤਰ੍ਹਾਂ ਦੀ।
ਹੂੰ
ਨੰਗੀਆਂ ਕਿਰਪਾਨਾਂ, ਘੱਟੋ ਘੱਟ ਤੀਹ ਤੋਂ ਪੈਂਤੀ ਮੁੰਡੇ ਸੀਗੇ, ਮੋਟਰਸਾਈਕਲਾਂ ਦੇ ਕੱਪੜੇ ਬੰਨੇ ਪਏ ਹੈ, ਨੰਗੀਆਂ ਕਿਰਪਾਨਾਂ ਪਾਰਕ ਦੇ ਵਿੱਚ ਵੜੇ ਹੈ। ਕੋਈ ਕਿਸੇ ਨੂੰ ਖੌਫ ਹੀ ਨਹੀਂ ਹੈ, ਚੱਲ ਰਹੀ ਹੈ ਬਦਮਾਸ਼ੀ, ਕੋਈ ਹੈ ਹੀ ਨਹੀਂ ਲੈਣ ਦੇਣ ਜੀ।
ਕਾਨੂੰਨ ਵਿਵਸਥਾ ਮਤਲਬ ਠੀਕ ਨਹੀਂ ਚੱਲ ਰਹੀ।
ਨਾ ਜੀ।
ਬਿਲਕੁਲ ਹੀ ਨਹੀਂ ਉੱਥੇ ਤਾਂ। ਤੁਸੀਂ ਚੱਲ ਜਾਓ ਇਸ ਟਾਈਮ ਸ਼ਾਮ ਨੂੰ ਚੱਲ ਜਾਓ, ਉੱਥੇ ਇੱਦਾਂ ਮੁੰਡੇ ਘੁੰਮਦੇ ਸ਼ਰੇਆਮ, ਕਿਸੇ ਦੇ ਛੁਰਾ ਲੱਗਿਆ, ਕਿਸੇ ਦੇ ਕਿਰਪਾਨ ਹੱਥ 'ਚ ਫੜੀ ਹੈ, ਕੋਈ ਹੈ ਹੀ ਨਹੀਂ ਜੀ ਉੱਥੇ।
ਪਰ ਹੁਣ ਤਾਂ ਸਰਚ ਆਪਰੇਸ਼ਨ ਚਲਾਏ ਜਾ ਰਹੇ ਨੇ, ਮਾਰਚ ਕੱਢੇ ਜਾ ਰਹੇ ਨੇ।
ਕੁਛ ਵੀ ਨਹੀਂ। ਐਤਵਾਰ ਹੋਇਆ ਜੀ ਨਾ, ਅਦਾਲਤ ਬਾਜ਼ਾਰ 'ਚ ਹੋਇਆ, ਮਿੰਨੀ ਮਾਰਕੀਟ ਦੇ ਅੰਦਰ। ਉੱਥੇ ਸਰਦਾਰ ਮੁੰਡੇ ਤੇ ਪਤਾ ਨਹੀਂ ਦੁਕਾਨ ਵਾਲਿਆਂ ਦੀ ਆਪਸ 'ਚ ਲੜਾਈ ਹੋਈ ਹੈ, ਹੁਣ ਕੀ ਖੋਰੇ ਵਿੱਚ ਦਾ ਕੀ ਹੈ ਉਹ ਤਾਂ ਪਤਾ ਨਹੀਂ।
ਮਤਲਬ ਸੰਸ- ਅਹ ਸ- ਆਪਾਂ ਕਹਿ ਲਈਏ ਸਰਕਾਰ ਤੋਂ ਕੰਟਰੋਲ ਨਹੀਂ ਹੋ ਰਿਹਾ ਹੈਗਾ।
ਲੜਾਈ ਝਗੜੇ ਵੱਲੋਂ ਪੁਲਿਸ ਵੱਲੋਂ ਕੋਈ ਕੰਟਰੋਲ ਨਹੀਂ ਹੈ ਜੀ। ਲੜਾਈ ਝਗੜੇ ਤਾਂ ਐ ਸ਼ਰੇਆਮ ਹੋਏ ਪਏ, ਆਮ ਬਦਮਾਸ਼ੀ ਹੈ ਜੀ ਇਸ ਟਾਈਮ ਫੁੱਲ ਕੇ।
ਹੁਣ ਇਸ ਵਾਰ ਆਪਾਂ ਫੇਰ ਗੱਲ ਕਰਦੇ ਹਾਂ, ਵੋਟ ਕਿਸ ਨੂੰ ਕਰੋਗੇ? ਜਿਵੇਂ ਆਉਣ ਵਾਲਾ ਟਾਈਮ ਹੈਗਾ, ਕਿਸ ਨੂੰ ਦੇਖ ਕੇ ਵੋਟ ਕਰੋਗੇ? ਕਿਉਂਕਿ ਤੁਸੀਂ ਕਹਿ ਰਹੇ ਹੋ ਕੰਮਾਂ ਦੇ ਆਧਾਰ ਤੇ ਡਿਵੈਲਪਮੈਂਟ ਨਹੀਂ ਹੋਈ ਹੈਗੀ। ਬੀਜੇਪੀ ਨਵੀਂ ਪਾਰਟੀ ਹੈ, ਪੰਜਾਬ ਦੇ ਵਿੱਚ ਕਦੇ ਨਹੀਂ ਆਈ ਹੈਗੀ। ਅਕਾਲੀ ਦਲ ਪਹਿਲਾਂ ਰਹਿ ਚੁੱਕੀ ਹੈ, ਉਸ ਤੋਂ ਪਹਿਲਾਂ ਕਾਂਗਰਸ ਰਹਿ ਚੁੱਕੀ ਹੈ, ਤਾਂ ਫਿਰ ਵੋਟ ਕਿਹਨੂੰ ਕਰੋਗੇ? ਆਜ਼ਾਦ ਉਮੀਦਵਾਰ ਨੂੰ?
ਬੀਜੇਪੀ ਤਾਂ ਆਉਂਦੀ ਨਹੀਂ ਜੀ, ਜੇ ਥੋੜ੍ਹਾ ਬਹੁਤਾ ਹੋਈ ਤੇ ਆਪਾਂ ਅਕਾਲੀ ਦਲ ਨੂੰ ਜ਼ਰੂਰ ਸਪੋਰਟ ਕਰਾਂਗੇ ਜੀ।
ਬੀਜੇਪੀ ਤੋਂ ਕਿਉਂ ਨਾਰਾਜ਼ ਹੋ?
ਬੀਜੇਪੀ ਤਾਂ ਵੈਸੇ ਹੀ ਨਹੀਂ ਆਪਣੇ ਘਰ 'ਚ ਹੈਗਾ ਜੀ ਕੋਈ ਪਾਉਣ ਵਾਲਾ।
ਮਤਲਬ ਸੁਖਬੀਰ ਬਾਦਲ ਨੂੰ ਵੋਟ ਕਰੋਗੇ?
ਜੀ।
ਸੋ ਹੋਰ ਵੀ ਲੋਕਾਂ ਨਾਲ ਗੱਲਬਾਤ ਕਰ ਲੈਂਦੇ ਆ, ਤੇ ਜਿਵੇਂ ਬਾਈ ਜੀ ਨੇ ਕਿਹਾ ਹੈਗਾ ਕਿ ਬੀਜੇਪੀ ਨੂੰ ਤਾਂ ਬਿਲਕੁਲ ਨਹੀਂ ਵੋਟ ਕਰਨਗੇ, ਸੁਖਬੀਰ ਸਿੰਘ ਬਾਦਲ ਤੋਂ ਕਾਫੀ ਖੁਸ਼ ਨਜ਼ਰ ਆ ਰਹੇ ਨੇ, ਆਮ ਆਦਮੀ ਪਾਰਟੀ ਤੋਂ ਨਾਰਾਜ਼ ਨਜ਼ਰ ਆ ਰਹੇ ਨੇ, ਕਿਉਂਕਿ ਕਾਨੂੰਨ ਵਿਵਸਥਾ ਜਿਹੜੀ ਹੈਗੀ ਆ ਉਹ ਠੀਕ ਨਹੀਂ ਚੱਲ ਰਹੀ ਹੈਗੀ, ਕਿਉਂਕਿ ਲੜਾਈ ਝਗੜੇ ਦੱਸ ਰਹੇ ਨੇ ਕਿ ਲੜਾਈ ਝਗੜੇ ਪਟਿਆਲੇ ਦੇ ਵਿੱਚ ਬਹੁਤ ਜ਼ਿਆਦਾ ਹੋ ਰਹੇ ਨੇ। ਸੋ ਇਸ ਵੱਲ ਵੀ ਸਰਕਾਰਾਂ ਨੂੰ ਧਿਆਨ ਦੇਣਾ ਚਾਹੀਦਾ ਹੈ। ਬੀਬੀ ਸਾਡੇ ਨਾਲ ਨੇ। ਬੀਬੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਕੀ ਨਾਮ ਬੀਬੀ ਜੀ?
ਸ਼ਿੰਦਰ ਕੌਰ।
ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਦਿੜਬਾ, ਤੂਰ ਬੰਜਾਰਾ ਪਿੰਡ ਹੈ ਸਾਡਾ, ਦਿੜਬੇ ਤੋਂ।
ਅੱਛਾ, ਦਿੜਬੇ ਤੋਂ ਆਏ। ਠੀਕ ਹੈ ਜੀ। ਬੀਬੀ ਜੀ, ਪੰਜਾਬ ਦੇ ਵਿੱਚ ਵੋਟਾਂ ਸ਼ੁਰੂ ਹੋ ਗਈਆਂ ਨੇ, ਕੀ ਲੱਗਦਾ ਹੈਗਾ ਵੀ ਜਿਹੜੇ ਲੋਕ ਨੇ ਇਸ ਵਾਰ ਵੋਟ ਪਾਰਟੀ ਨੂੰ ਦੇਖ ਕੇ ਵੋਟ ਕਰਨਗੇ ਕਿ ਪੁਰਾਣੀ ਜਿਹੜੀ ਹੁਣ ਸਰਕਾਰ ਚੱਲ ਰਹੀ ਹੈ ਸਰਕਾਰ ਦੇ ਕੰਮਾਂ ਨੂੰ ਦੇਖ ਕੇ ਵੋਟ ਕਰਨਗੇ, ਜਾਂ ਨਵੇਂ ਚਿਹਰਿਆਂ ਨੂੰ ਮੌਕਾ ਦੇਣਗੇ?
ਦੇਖ ਬੇਟਾ, ਕੰਮ ਕਰ ਵੀ ਦਿੱਤੇ ਸਰਕਾਰ ਨੇ ਬਹੁਤ, ਜੇ ਸੋਚਦੇ ਆ। ਹੁਣ ਲੋਕ ਤਾਂ ਕਹਿੰਦੇ ਨੇ ਵੀ ਇੱਕਦਮ ਹੀ ਸਾਰਾ ਕੁਝ ਸਮਰ ਜੇ, ਜਦੋਂ ਜਮੀ ਉਲਝਿਆ ਪਿਆ ਤੇ ਉਹ ਤਾਂ ਸਮਾਰਨਗੇ, ਹੌਲੀ ਹੌਲੀ ਸਮਰੂਗਾ ਸਾਰਾ, ਠੀਕ ਹੈ। ਤੇ ਵੋਟ ਇਸੇ ਨੂੰ ਪਾਉਣੀ ਚਾਹੀਦੀ ਹੈ ਮੇਰੇ ਹਿਸਾਬ 'ਚ ਤਾਂ ਇਹ ਆਮ ਆਦਮੀ ਨੂੰ।
ਮਤਲਬ ਤਾਣਾ ਬਾਣਾ ਉਲਝਿਆ ਹੋਇਆ ਸੀ, ਹੌਲੀ ਹੌਲੀ ਠੀਕ ਕਰ ਰਹੇ ਨੇ।
ਹੁਣ ਹੌਲੀ ਹੌਲੀ ਠੀਕ ਹੈ ਕਰਿਆ ਹਜੇ ਤੱਕ, ਹੁਣ ਕੰਮ ਸਮਾਰਨ ਤੀ ਨੇ, ਹੁਣ ਜ਼ੋਰ ਲਾ ਦੇਣਗੇ ਸਾਰਾ, ਜਿੱਥੇ ਤੱਕ ਮੈਨੂੰ ਦੀਂਦਾ ਹੈਗਾ।
ਦਿੜਬੇ 'ਚ ਕੀ ਕੀ ਕੰਮ ਹੋਏ ਨੇ ਵੈਸੇ, ਇੱਕ ਅੱਧਾ ਕੋਈ ਕੰਮ?
ਵਾਧੂ ਹੋਈ ਜਾਂਦੇ ਨੇ ਬੇਟਾ, ਨੌਕਰੀਆਂ ਬਥੇਰਿਆਂ ਨੂੰ ਦੇਤੀਆਂ। ਹੁਣ ਐ ਤਾਂ ਹੈ ਹੀ ਨਹੀਂ ਵੀ ਘਰ ਘਰ ਸਾਰੇ ਹੀ ਕੰਮ ਸਮਰ ਜੇ, ਠੀਕ ਹੈ। ਦੇਣਗੇ ਜ਼ਰੂਰ, ਸਾਰਾ ਕੰਮ ਉਹਨਾਂ ਨੇ ਕਰ ਦੇਣਾ ਹੈ। ਉਹਨਾਂ ਦੀ ਇੱਛਾ ਹੈ, ਉਹਨਾਂ ਨੇ ਕਰਨੀ ਕਰਨਾ ਹੈ।
ਮਾਨ ਸਾਹਿਬ ਨੇ ਕਿਹਾ ਵੀ ਅਸੀਂ ਤਰਤਾਲੀ ਹਜ਼ਾਰ ਜਿਹੜੀਆਂ ਵੋਟਾਂ ਜਿਹੜੀਆਂ ਦਿੱਤੀਆਂ, ਮਤਲਬ ਨੌਕਰੀਆਂ ਦਿੱਤੀਆਂ ਨੇ।
ਹਾਂਜੀ, ਇਹੀ ਗੱਲ ਹੈ ਬੇਟੇ, ਪਾਉਣਗੇ ਲੋਕ ਮੇਰੇ ਹਿਸਾਬ 'ਚ ਤਾਂ ਇਹਨਾਂ ਨੂੰ ਹੀ ਪਾਉਣਗੇ, ਬਾਕੀ ਫਿਰ ਮਰਜ਼ੀ ਹੈ ਲੋਕਾਂ ਦੀ, ਜੇ ਉਹੀ ਫੇਰ ਦੇਖਣਾ ਉਹਨਾਂ ਨੇ ਹਾਲ ਪਹਿਲਾਂ ਵਾਲਾ ਤਾਂ ਦੇਖ ਲੈਣਗੇ। ਮੈਂ ਕਹਿੰਦੀ ਹਾਂ ਵੀ ਇਹੀ ਜਿੱਤੇ ਤਾਂ ਕੁਛ ਸਮਰੂਗਾ ਪੰਜਾਬ ਦਾ, ਨਹੀਂ ਨਹੀਂ ਸਮਰਦਾ।
ਮਤਲਬ ਤੁਹਾਡੀ ਕੋਸ਼ਿਸ਼ ਹੈ ਕਿ ਆਮ ਆਦਮੀ ਪਾਰਟੀ ਤੋਂ ਜਿਹੜਾ ਵੀ ਬੰਦਾ ਕੈਂਡੀਡੇਟ ਖੜਾ ਹੋਊਗਾ ਵੋਟ ਉਹਨੂੰ ਕਰੋਗੇ?
ਹਾਂ, ਉਸੇ ਨੂੰ ਪਾਓ, ਫੇਰ ਇਹ ਕੁਛ ਕਰਨਗੇ। ਜੇ ਇਹਨਾਂ ਨੂੰ ਮੌਕਾ ਦੇਵਾਂਗੇ ਕੁਛ ਹੋਰ, ਦੋ ਸਾਲ 'ਚ ਕੀ ਸਮਰਦਾ? ਦੋ ਸਾਲ 'ਚ ਤਾਂ ਕੁਛ ਨਹੀਂ ਬਣਦਾ ਬੇਟੇ, ਹੈ ਨਾ।
ਮਾਨ ਮਾਨ ਸਾਹਿਬ ਵੀ ਕਹਿ ਰਹੇ ਨੇ ਕਿ ਪਿਛਲੀ ਵਾਰ ਤੁਹਾਨੂੰ ਤੁਸੀਂ ਬਾਨਵੇਂ ਦਿੱਤੀਆਂ, ਐਤਕੀ ਅਸੀਂ ਤੇਰਾਂ ਦੀ ਤੇਰਾਂ ਸਾਨੂੰ ਚੜਾਓ, ਅਸੀਂ ਇਹ ਸੈਂਟਰ 'ਚ ਕੰਮ ਕਰਾਂਗੇ।
ਮਿਲਣਗੀਆਂ, ਦੇਖੋ ਮੇਰੇ ਹਿਸਾਬ 'ਚ ਮਿਲਣਗੀਆਂ ਤੇਰਾਂ ਹੀ, ਤੇ ਬਾਕੀ ਫਿਰ ਲੋਕਾਂ ਦਾ ਸੁਭਾਅ ਕੁਝ ਹੋਰ ਆ, ਬਦਲ ਜਾਂਦੀ ਹੈ ਦੁਨੀਆ, ਛੇਤੀ ਭਾਲਦੇ ਨੇ। ਇੰਨੀ ਛੇਤੀ ਕੋਈ ਕੰਮ ਨਹੀਂ ਬਣਦਾ, ਘਰ ਦਾ ਮੈਂਬਰ ਕਬੀਲਦਾਰੀ ਨਹੀਂ ਇੰਨੀ ਛੇਤੀ ਚਲਾ ਸਕਦਾ ਜਿੰਨਾ ਹੁਣ ਇਹਨਾਂ ਦਾ ਕੰਮ ਇਹਨਾਂ ਨੇ ਚੱਕ ਰੱਖਿਆ ਜ਼ੋਰ ਨਾਲ। ਤੇ ਮੈਂ ਬਹੁਤ ਦਿਨਾਂ ਦੀ ਗੱਲ ਕਰਨਾ ਚਾਹੁੰਦੀ ਤੀ ਇਸੇ ਤੇ, ਮੈਂ ਲੋਕਾਂ ਤੋਂ ਸੁਣਦੀ ਹਾਂ ਟੀਵੀ ਤੇ, ਕੋਈ ਕੁਛ ਕਹਿੰਦਾ, ਕੋਈ ਕੁਛ ਬਕਵਾਸ ਮਾਰਦਾ, ਮੈਨੂੰ ਵਧੀਆ ਨਹੀਂ ਲੱਗਦਾ। ਮੈਂ ਕਹਿੰਦੀ ਵੀ ਇਹਨਾਂ ਨੂੰ ਇਹ ਮੌਕਾ ਦਈਏ ਹੋਰ ਦਸ ਸਾਲ, ਜੇ ਇਹਨਾਂ ਨੇ ਕੁਛ ਬਣਾਉਣਾ Punjab ਦਾ। ਨਹੀਂ ਨਹੀਂ ਬਣਦਾ, ਕਦੇ ਕੋਈ ਆ ਗਿਆ, ਕਦੇ ਕੋਈ ਆ ਗਿਆ, ਫੇਰ ਨਹੀਂ ਪੁੱਤ ਕੁਛ ਬਣਦਾ ਹੁੰਦਾ। ਇਹਨਾਂ ਨੇ ਆਉਣ ਸਾਰ ਕੰਮ ਸ਼ੁਰੂ ਕਰਿਆ, ਉਹ ਦੋ ਤਿੰਨ ਸਾਲ ਅੰਦਰ ਬਹਿੰਦੇ ਤੇ ਦੋਏ ਸਰਕਾਰਾਂ ਕਾਂਗਰਸ ਤੇ ਅਕਾਲੀ ਤਿੰਨ ਸਾਲ ਅੰਦਰ ਬਹਿ ਕੇ ਦੋ ਸਾਲ ਥੋੜਾ ਜਿਹਾ ਜਾਗਦੇ ਤੇ ਉਹ ਫਿਰ ਕੁਛ ਕਰਦੇ ਤੇ, ਠੀਕ ਹੈ। ਇਹਨਾਂ ਨੇ ਆਉਣ ਸਾਰ ਸ਼ੁਰੂ ਕਰਿਆ ਕੰਮ, ਇਹਨਾਂ ਨੂੰ ਇਹ ਜਿਤਾਵਾਂਗੇ, ਜਿਤਾਵਾਂਗੇ।
ਮਤਲਬ ਪੂਰੇ ਖੁਸ਼ ਹੋ ਆਮ ਆਦਮੀ ਪਾਰਟੀ ਦੀ ਸਰਕਾਰ?
ਬੇਟੇ, ਖੁਸ਼ ਹਾਂ ਪੂਰਾ। ਮੇਰੇ ਘਰ ਜਾਂਦਾ ਭਗਵੰਤ ਮਾਨ, ਛੋਟੇ ਜਿਹੇ ਘਰ ਦੀ ਹਾਂ ਮੈਂ, ਕੋਈ ਮੈਂ ਐ ਨਹੀਂ ਹੈਗੀ ਵੀ ਵੱਡੀ ਉਹ ਹਾਂ।
ਠੀਕ ਹੈ ਜੀ।
ਪਹਿਲੇ ਦਿਨ ਤੋਂ ਮੇਰਾ ਮੁੰਡਾ ਪੋਲਿੰਗ ਲਾਉਂਦਾ ਸੀਗਾ ਤੂਰ ਬੰਜਾਰੇ ਦੇ ਵਿੱਚ, ਲੋਕ ਹੱਸਦੇ ਹੁੰਦੇ, ਦੋ ਵਾਰੀ ਜਿੱਤਿਆ ਤਾਂ ਅਸੀਂ ਨੇ ਉੱਥੋਂ ਹੀ।
ਠੀਕ ਹੈ ਜੀ।
ਹਾਂ, ਡੇਢ ਪਹਿਲਾਂ ਮਾਨ ਮਾਨ ਸਾਹਿਬ ਜਿੱਤੇ ਐਮਪੀ, ਉਦੋਂ ਬਾਅਦ ਹੁਣ ਚੀਮਾ ਸਾਹਿਬ ਜਿੱਤਿਆ। ਦੇਖੋ ਹੁਣ ਉਹ ਜਾਂਦੇ ਨੇ, ਆਪਣੇ ਘਰ ਜਾਂਦੇ ਨੇ, ਸਾਰੇ ਪਿੰਡ 'ਚ ਜਾਂਦੇ ਨੇ, ਵਧੀਆ ਸੁਣਦੇ ਨੇ, ਦੁੱਖਾਂ ਸੁੱਖਾਂ 'ਚ ਸਭ ਦੇ ਜਾਂਦੇ ਨੇ, ਸਾਰੇ ਕੰਮ ਵਧੀਆ ਕਰ ਰਹੇ ਨੇ।
ਮਤਲਬ ਪਿੰਡ ਦੇ ਵਿੱਚ ਵਧੀਆ ਕੰਮ ਹੋ ਰਹੇ ਨੇ?
ਵਧੀਆ ਹੋ ਰਹੇ ਨੇ ਬੇਟਾ ਬਹੁਤ। ਸਾਡਾ ਪਿੰਡ ਤਾਂ ਹੁਣੇ ਪ- ਬਦਲਿਆ, ਬਸ ਥੋੜਾ ਜਿੰਨਾ ਬਦਲਿਆ ਇਹਨਾਂ ਦੇ ਆਏ ਤੋਂ ਹੀ ਬਦਲਿਆ।
ਤਾਂ ਮਾਨ ਸਾਹਿਬ, ਤੁਸੀਂ ਦੇਖ ਸਕਦੇ ਹੋ ਬੀਬੀ ਜੀ ਕਾਫੀ ਖੁਸ਼ ਨੇ ਤੁਹਾਡੇ ਤੋਂ, ਕਿਉਂਕਿ ਕਹਿੰਦੇ ਆ ਸਰਕਾਰ ਕੰਮ ਬਹੁਤ ਵਧੀਆ ਕਰ ਰਹੀ ਹੈ, ਕਿਉਂਕਿ ਸਮਾਂ ਬਹੁਤ ਘੱਟ ਮਿਲਿਆ, ਦੋ ਸਾਲ ਹੀ ਮਿਲੇ ਨੇ। ਦੋ ਸਾਲ ਦੇ ਵਿੱਚ ਸਰਕਾਰ ਨੇ ਬਹੁਤ ਵਧੀਆ ਕੰਮ ਕੀਤੇ ਨੇ, ਤਿੰਨ ਸਾਲ ਹਰੇ ਪਏ ਨੇ। ਪਹਿਲਾਂ ਵਾਲੀਆਂ ਸਰਕਾਰਾਂ ਕਹਿੰਦੇ ਸੀ ਕਿ ਤਿੰਨ ਸਾਲ ਤਾਂ ਕੋਈ ਕੰਮ ਨਹੀਂ ਕਰਦੇ ਸੀ, ਲਾਸਟ ਵਾਲੇ ਦੋ ਸਾਲ ਦੇ ਵਿੱਚ ਛੋਟੇ-ਮੋਟੇ ਜਿਹੜੇ ਕੰਮ ਕਰਕੇ ਲੋਕਾਂ ਨੂੰ ਖੁਸ਼ ਕਰ ਦਿੰਦੇ ਸੀ, ਪਰ ਹੁਣ ਲੋਕ ਜਾਗਰਤ ਜ਼ਰੂਰ ਹੋ ਰਹੇ ਨੇ। ਹੋਰ ਵੀ ਲੋਕ ਨੇ, ਜ਼ਰੂਰ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕੀ ਕਹਿੰਦੇ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਹਰਜੈਲ ਸਿੰਘ ਜੀ।
ਅਜੈਬ ਜੀ, ਕਿੱਥੋਂ ਆਏ ਹੋ?
ਮੈਂ ਪਟਿਆਲੇ ਰਹਿੰਦਾ ਜੀ।
ਪਟਿਆਲੇ ਹੀ ਰਹਿੰਦੇ ਹੋ। ਪਟਿਆਲੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ, ਜਿਵੇਂ Punjab ਦੇ ਵਿੱਚ ਚੱਲ ਰਹੀ ਹੈਗੀ ਆ। ਹੁਣ ਬੀਜੇਪੀ ਨੇ ਆਪਣਾ ਕੈਂਡੀਡੇਟ ਵੀ ਉਤਾਰਤਾ, ਮਹਾਰਾਣੀ ਪ੍ਰਨੀਤ ਕੌਰ ਪਹਿਲਾਂ ਕਾਂਗਰਸ ਦੇ ਵਿੱਚ ਸੀਗੇ, ਤੇ ਕਾਂਗਰਸ ਦੇ ਵਿੱਚ ਹੁਣ ਸ਼ਾਇਦ ਡਾਕਟਰ ਧਰਮਵੀਰ ਗਾਂਧੀ ਨੂੰ ਵੀ ਟਿਕਟ ਦੇ ਰਹੇ ਨੇ, ਤੇ ਆਮ ਆਦਮੀ ਪਾਰਟੀ ਵੱਲੋਂ ਡਾਕਟਰ ਬਲਬੀਰ ਸਿੰਘ ਜਿਹੜੇ ਸਿਹਤ ਮੰਤਰੀ ਆ, ਜਾਣਦੇ ਹੋ ਉਹਨਾਂ ਨੂੰ?
ਹਾਂਜੀ।
ਉਹ ਹੁਣ ਇਲੈਕਸ਼ਨਾਂ ਲੜ ਰਹੇ ਨੇ। ਤੁਹਾਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਨੂੰ ਵੋਟ ਕਰਨੀ ਚਾਹੀਦੀ ਹੈ ਜਾਂ ਬੀਜੇਪੀ ਨੂੰ ਜਾਂ ਅਕਾਲੀ ਦਲ ਨੂੰ ਜਾਂ ਕਾਂਗਰਸ ਨੂੰ?
ਦੇਖੋ ਜੀ, ਆਪਾਂ ਤਾਂ ਇੱਕੇ ਗੱਲ ਜਾਣਦੇ, ਜਿਹੜਾ ਬੰਦਾ ਆਪਣਾ ਫਾਇਦਾ ਕਰਦਾ ਉਹਨੂੰ ਪਾਓ, ਜਿਹੜਾ ਬੰਦਾ ਆਪਣਾ ਫਾਇਦਾ ਕਰਦਾ।
ਹੂੰ ਕੌਣ ਕਰ ਰਿਹਾ ਫਾਇਦਾ?
ਦੇਖੋ ਜੀ, ਮੈਂ ਤਾਂ ਵੀਰ ਜੀ ਗਰੀਬ ਆ ਬੰਦਾ, ਮੈਂ ਤਾਂ ਇਹ ਕਹਿੰਦਾ ਵੀ ਜਿਹੜਾ ਤੁਹਾਡਾ ਕੋਈ ਭਲਾ ਕਰਦਾ ਕਿਸੇ ਦਾ ਵੀ, ਉਹਨੂੰ ਵੋਟ ਪਾਓ।
ਤੁਹਾਡੀ ਕੀ ਸਮੱਸਿਆ? ਤੁਹਾਡਾ ਕੋਈ ਸਮੱਸਿਆ ਦਾ ਹੱਲ ਕੀਤਾ ਸਰਕਾਰ ਨੇ?
ਮੇਰਾ ਕੋਈ ਸਮੱਸਿਆ ਹੱਲ ਨਹੀਂ ਹੋਇਆ ਜੀ।
ਘਰ ਦੇ ਵਿੱਚ ਕੋਈ ਨੌਕਰੀ ਜਾਂ ਰਾਸ਼ਨ ਦੀ ਗੱਲ ਕਰੀਏ ਜਾਂ ਕੋਈ ਹੋਰ ਚੀਜ਼?
ਕੁਛ ਨਹੀਂ ਜੀ, ਨਾ ਜੀ ਨਾ, ਅਸੀਂ ਤਾਂ ਜੀ ਧੱਕੇ ਖਾ ਰਹੇ ਹਾਂ ਜੀ।
ਹਾਂ। ਹੂੰ
ਸਾਡਾ ਕੋਈ ਕਿਸੇ ਸਰਕਾਰ ਨੇ ਅਜੇ ਤੱਕ ਕੰਮ ਕਰਿਆ।
ਸਮੱਸਿਆ ਕੀ ਹੈ ਤੁਹਾਨੂੰ, ਕੀ ਪਰੇਸ਼ਾਨੀ ਕੀ ਹੈ?
ਪਸੰਦ ਸਾਨੂੰ ਕੋਈ ਨਹੀਂ ਜੀ, ਕਮਾ ਰਹੇ ਹਾਂ, ਖਾ ਰਹੇ ਹਾਂ ਜੀ, ਰੋਟੀ ਖਾਈ ਜਾਂਦੇ ਹਾਂ ਦੋ, ਆਪਣੀ ਮਿਹਨਤ ਕਰਕੇ ਰੋਟੀ ਖਾ ਲੈਂਦੇ, ਦਿਹਾੜੀ ਕਰਦੇ ਹਾਂ, ਪਰ ਸਾਨੂੰ ਸਰਕਾਰਾਂ ਨੇ ਕੁਛ ਨਹੀਂ ਦਿਆ ਜੀ ਅਜੇ ਤੱਕ।
ਹੂੰ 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 ਨਹੀਂ, ਫਿਰ ਤੁਸੀਂ ਕਹਿ ਰਹੇ ਹੋ ਵੀ ਜਿਹੜੀ ਸਰਕਾਰ ਕੰਮ ਕਰੇਗੀ ਵੋਟ ਉਹਨੂੰ ਪਾਵਾਂਗੇ ਫਿਰ।
ਆਪਣੀ ਤਾਂ ਵੋਟ ਨਹੀਂ ਪੈਂਦੀ ਜੀ, ਨਾ ਪਾਉਂਦੇ ਜੀ ਅਸੀਂ। ਆਪਾਂ ਤਾਂ ਪੰਜ ਛੇ ਸਾਲ ਤੇ ਪਾਉਂਦੇ ਨਹੀਂ ਨਾ।
ਵੋਟ ਪਾਉਣੀ ਚਾਹੀਦੀ ਹੈ, ਸੰਵਿਧਾਨਿਕ ਅਧਿਕਾਰ ਆ ਆਪਣਾ।
ਨਹੀਂ ਜੀ ਨਹੀਂ, ਜਿਹੜੀ ਸਰਕਾਰ ਹੁਣ ਕੰਮੇ ਨਹੀਂ ਆਉਂਦੀ। ਹੁਣ ਸਾਨੂੰ ਤਾਂ ਆਟਾ ਦੇ ਰਹੇ ਆ ਜੀ, ਉਹ ਕਹਿੰਦੇ ਕਣਕ ਨਹੀਂ ਦਿੰਦੇ, ਆਟਾ ਦਿਆਂਗੇ। ਆਟੇ ਮੈਂ ਕਿਰਕਰ ਪਤਾ ਕਿੰਨੀ ਆ? ਸਾਡੇ ਭੈਣ ਭਾਈਆਂ ਤੇ ਮਿਲਿਆ, ਉਹਦਾ ਕੀ ਫਾਇਦਾ ਖਾਣ ਦਾ?
ਕਹਿਣ ਦਾ ਮਤਲਬ ਪਹਿਲਾਂ ਕਣਕ ਦੇ ਰਹੇ ਸੀ ਉਹ ਠੀਕ ਸੀ, ਜਿਹੜਾ ਹੁਣ ਆਟਾ ਉਹ ਸਹੀ ਨਹੀਂ ਦੇ ਰਹੇ ਹੈਗੇ। ਤਾਂ ਸਰਕਾਰ ਨੂੰ ਜ਼ਰੂਰ ਅਪੀਲ ਕਰਾਂਗੇ ਕਿ ਜਿੰਨੇ ਵੀ ਇਹਨਾਂ ਦੀ ਸਮੱਸਿਆ ਹੈਗੀ ਆ ਕਿ ਪਹਿਲਾਂ ਕਣਕ ਮਿਲਦੀ ਸੀ ਠੀਕ ਸੀਗੇ, ਪਾਉਂਦੇ ਸੀਗੇ, ਪਰ ਹੁਣ ਆਟਾ ਮਿਲ ਰਿਹਾ ਹੈਗਾ, ਉਹਦੇ ਵਿੱਚ ਥੋੜੀ ਕਿਰਕਰੀ ਆ ਰਹੀ ਆ। ਹੋਰ ਵੀ ਬੀਬੀਆਂ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਬੀਬੀ ਜੀ, ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਸਤਿ ਸ਼੍ਰੀ ਅਕਾਲ। ਇਹ ਘਨੌਰ ਸਾਈਡ ਤੇ।
ਘਨੌਰ ਤੋਂ ਆਏ ਹੋ। ਘਨੌਰ ਦਾ ਆਪਣੇ ਐਮ ਐਲ ਏ ਘਨੌਰ ਨੇ ਜਿਹੜੇ ਗੁਰਲਾਲ ਸਿੰਘ ਘਨੌਰ, ਉਹਨਾਂ ਦੇ ਏਰੀਏ ਚੋਂ।
ਹਾਂਜੀ
ਕੰਮ ਠੀਕ ਕਰ ਰਹੇ ਨੇ?
ਹਾਂਜੀ ਹਾਂਜੀ ਹਾਂਜੀ।
ਵਧੀਆ ਕੰਮ ਕਰ ਰਹੀ ਹੈ ਆਮ ਆਦਮੀ ਸਰਕਾਰ? ਇਸ ਵਾਰ ਵੋਟ ਜੇ ਗੱਲ ਕਰੀਏ ਜਿਵੇਂ ਬੀਜੇਪੀ, ਆਮ ਆਦਮੀ ਪਾਰਟੀ, ਅਕਾਲੀ ਦਲ ਤੇ ਕਾਂਗਰਸ।
ਉਹ ਸੋਚ ਕੇ ਦੱਸਾਂਗੇ ਜੀ, ਜਿਵੇਂ ਘਰ ਦੇ ਕਹਿੰਦੇ ਜੀ। ਹਾਂਜੀ।
ਨਹੀਂ, ਕੰਮਾਂ ਦੇ ਬੇਸ ਤੇ ਵੋਟ ਕਰੋਗੇ ਕਿ ਬੰਦੇ ਦੀ ਸ਼ਕਲ ਦੇਖ ਕੇ ਜਾਂ ਰਿਸ਼ਤੇਦਾਰੀ ਚੋਂ ਨਿਕਲ ਆਇਆ ਕਿ ਉਹਨੂੰ ਵੋਟ ਕਰਦੀ ਹੈ?
ਨਹੀਂ, ਰਿਸ਼ਤੇਦਾਰੀ ਦੇ ਜੀ। ਕੰਮ ਜੀ, ਜਿਹੜਾ ਕੋਈ ਕੰਮ ਸਹੀ ਕਰੇਗਾ ਉਹਨਾਂ ਦੀ ਕਰੇਗਾ ਨਾ। ਹਾਂਜੀ।
ਕੰਮ ਜਿਵੇਂ ਪਿਛਲੇ ਪਹਿਲਾਂ ਕਾਂਗਰਸ ਸਰਕਾਰ ਰਹੀ ਪੰਜ ਸਾਲ, ਹੁਣ ਆਮ ਆਦਮੀ ਪਾਰਟੀ ਨੂੰ ਦੋ ਸਾਲ ਹੋ ਗਏ, ਕੰਮ ਕਿਹਨੇ ਜ਼ਿਆਦਾ ਕੀਤੇ ਨੇ? ਅਕਾਲੀਆਂ ਨੇ ਕੀਤੇ, ਕਾਂਗਰਸ ਨੇ ਕੀਤੇ ਜਾਂ ਆਮ ਆਦਮੀ ਪਾਰਟੀ?
ਆਮ ਆਦਮੀ ਵਾਲੇ ਕ- ਕਰੇ ਜੀ। ਹਾਂਜੀ।
ਘਰ ਦੇ ਵਿੱਚ ਕੋਈ ਇਹੋ ਜਿਹਾ ਕੰਮ ਹੋਇਆ ਹੋਵੇ ਜਿਵੇਂ ਕਿਸੇ ਨੂੰ ਨੌਕਰੀ ਮਿਲੀ ਹੋਵੇ ਜਾਂ ਕੋਈ ਹੋਰ ਰਾਸ਼ਨ?
ਨਹੀਂ, ਉਹ ਨਹੀਂ ਜੀ, ਨੌਕਰੀ ਨੂਕਰੀ ਨਹੀਂ ਕੋਈ ਵੀ ਮਿਲੀ।
ਹੂੰ ਡਿਵੈਲਪ ਡਿਵੈਲਪਮੈਂਟ ਨੂੰ ਲੈ ਕੇ ਪਿੰਡ ਦੇ ਵਿੱਚ ਕੋਈ ਧਰਮਸ਼ਾਲਾ?
ਨੌਕਰੀ ਪਿੱਛੇ ਤਾਂ ਜੀ ਬੱਚੇ ਬਾਹਰ ਗਏ ਆ ਸਾਡੇ ਸਾਰੇ, ਇਸ ਕਰਕੇ ਫਿਰ ਨੌ- ਨੌਕਰੀ ਕੋਈ ਨਹੀਂ ਕਿਸੇ ਨੂੰ ਮਿਲੀ।
ਹੂੰ ਹੁਣ ਦੋ ਸਾਲਾਂ 'ਚ ਗਏ ਆ ਕਿ ਉਸ ਤੋਂ ਪਹਿਲਾਂ ਚਲੇ ਗਏ ਜੀ?
ਉਸ ਤੋਂ ਪਹਿਲਾਂ ਵੀ ਗਏ ਜੀ, ਚਾਰ ਸਾਲ ਹੋ ਗਏ, ਪੰਜ ਸਾਲ ਵੀ ਹੋ ਗਏ ਜੀ। ਅੱਛਾ, ਹੁਣ ਦੋ ਸਾਲ ਤੇ ਵੀ ਗਏ ਆ ਜੀ।
ਤੇ ਹੁਣ ਲੱਗਦਾ ਨਹੀਂ ਵੀ ਬੱਚੇ ਬਾਹਰ ਤਾਂ ਜਾ ਰਹੇ ਨੇ, ਇੱਥੇ ਰੋਜ਼ਗਾਰ ਨਹੀਂ ਮਿਲ ਰਿਹਾ?
ਨਹੀਂ, ਉੱਥੇ ਤਾਂ ਜੀ ਬਸ ਠੀਕ ਹੈ, ਠੀਕ ਹੈ ਜੀ ਹੁਣ। ਹਾਂਜੀ।
ਮਤਲਬ ਜਿਹੜੇ ਬਾਹਰ ਦੀ ਗੱਲ ਕਰ ਰਹੇ ਹੋ ਤੁਸੀਂ, ਉਰੇ ਜਿਹੜੇ ਕੰਮਕਾਰ ਸਹੀ ਹੋ ਰਹੇ ਨੇ ਸਾਰੇ
ਹਾਂਜੀ, ਉਰੇ ਠੀਕ ਹੈ ਜੀ।
ਤੁਹਾਡੇ ਏਰੀਏ ਦੇ ਵਿੱਚ?
ਹਾਂਜੀ।
ਕੋਈ ਪਰੇਸ਼ਾਨੀ ਤਾਂ ਨਹੀਂ ਤੁਹਾਨੂੰ?
ਨਹੀਂ, ਹੋਰ ਪਰੇਸ਼ਾਨੀ ਨਹੀਂ ਕੋਈ।
ਕੋਈ ਆਪਣੀ ਪਰਸਨਲ ਸਮੱਸਿਆ ਕੋਈ?
ਵੈਸੇ ਇਹੀ ਹੈ ਜੀ ਖੇਤਾਂ ਬਾਰੇ ਜੀ, ਜਿਹੜੇ ਪੈਸੇ ਕਿਸਾਨ ਇਹਨਾਂ ਨੂੰ ਵੈਸੇ ਇਹਨਾਂ ਇਹਨਾਂ ਦੀ ਸਮੱਸਿਆ ਪੂਰੀ ਹੋ ਜਾਏ ਨਾ।
ਜਿਹੜੇ ਐਮਐਸਪੀ ਦੇ ਕਰਕੇ ਬੈਠੇ ਨੇ ਕਿਸਾਨ।
ਹਾਂਜੀ ਹਾਂਜੀ, ਬਸ ਇਹਨੀ ਕਰਕੇ ਅਸੀਂ ਵੀ ਇਹਨੇ ਨਾਲ ਹੈ ਜੁੜੇ ਵੇ ਜੀ, ਕਿਸਾਨਾਂ ਨਾਲ।
ਸੋ ਬੀਬੀ ਨੇ ਜਿਵੇਂ ਕਿਹਾ ਹੈਗਾ ਕਿਸਾਨਾਂ ਦੀ ਜਿਹੜੀ ਸਮੱਸਿਆ ਹੈਗੀ ਆ ਉਹਦੇ ਉੱਪਰ ਵੀ ਜਿਹੜੀ ਸਰਕਾਰ ਨੂੰ ਹੈਗੀ ਆ, ਬੀਜੇਪੀ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ। ਮੋਦੀ ਸਾਹਿਬ, ਤੁਸੀਂ ਦੇਖੋ ਕਿ ਲੋਕ ਜਿਹੜੇ ਹੈਗੇ ਨੇ ਐਮਐਸਪੀ ਦੀ ਮੰਗ ਜ਼ਰੂਰ ਕਰ ਰਹੇ ਨੇ, ਪਰ ਕੁਝ ਲੋਕ ਨੇ ਆਮ ਆਦਮੀ ਪਾਰਟੀ ਤੋਂ ਕੁਝ ਨੇ ਤੇ ਕੁਝ ਅਕਾਲੀ ਦਲ ਤੋਂ ਕੁਝ ਨੇ। ਹੋਰ ਜ਼ਰੂਰ ਅਸੀਂ ਲੋਕਾਂ ਨਾਲ ਗੱਲਬਾਤ ਕਰਦੇ ਰਵਾਂਗੇ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਸੰਦੀਪ ਦੇ ਨਾਲ Karanveer Singh Randhawa, living India news, Patiala.